ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kangana Ranaut ਦੀ। Kangana Ranaut ਆਪਣੇ ਵਿਵਾਦਿਤ ਬਿਆਨਾਂ ਦੇ ਕਾਰਨ ਹਮੇਸ਼ਾ ਸੁਰਖੀਆਂ ਦੇ ਵਿੱਚ, ਜਾਂ ਉਸ ਨੂੰ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾਂਦਾ ਹੈ। ਜਾਂ ਤਾਂ ਉਹ ਕੋਈ ਪੋਸਟ ਪਾ ਦਿੰਦੇ ਨੇ ਜਾਂ ਕੋਈ ਉਹ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾ ਦਿੰਦੇ ਨੇ। ਚਾਹੇ ਉਹ ਪੰਜਾਬ ਦੇ ਲੋਕ ਹੋਣ, ਚਾਹੇ ਉਹ ਕਿਸੇ ਵੀ ਸੂਬੇ ਦੇ ਲੋਕ ਹੋਣ, ਟਿੱਪਣੀ ਕੀਤੇ ਬਿਨਾਂ ਨਹੀਂ ਰਹਿ ਸਕਦੀ Kangana Ranaut। ਅਜਿਹਾ ਹੀ ਮਾਮਲਾ ਆਇਆ ਹੈ ਯੂਪੀ ਦੇ ਵਿੱਚੋਂ। ਯੂਪੀ ਦੇ ਵਿੱਚੋਂ ਇਹਨਾਂ ਦਿਨਾਂ ਦੇ ਵਿੱਚ ਕਾਵੜ ਲੰਘਣੇ ਨੇ। ਉਹਨਾਂ ਦੀ ਆਪਦੀ ਆਸਥਾ ਹੈ ਹਿੰਦੂ ਧਰਮ ਮੰਨਣ ਵਾਲਿਆਂ ਨੂੰ, ਲੇਕਿਨ ਯੂਪੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿੰਨੀਆਂ ਵੀ ਦੁਕਾਨਾਂ ਨੇ ਉਹਨਾਂ ਤੇ ਨਾਮ ਲਿਖੇ ਹੋਣੇ ਚਾਹੀਦੇ ਨੇ, ਜਿਹੜੇ ਓਨਰ ਨੇ ਉਹ ਕੀ ਚੀਜ਼ਾਂ ਵੇਚਦੇ ਨੇ, ਕਿਸ ਤਰ੍ਹਾਂ ਦੀਆਂ ਵੇਚਦੇ ਨੇ, ਉਹ ਸਾਰੀਆਂ ਚੀਜ਼ਾਂ ਦੀ ਡਿਟੇਲ ਜਿਹੜੀ ਹੈ ਉੱਪਰ ਫਲੈਕਸ ਤੇ ਲਿਖੀ ਹੋਣੀ ਚਾਹੀਦੀ ਹੈ। ਇਹ ਚੰਗੀ ਗੱਲ ਵੀ ਹੈ, ਲੇਕਿਨ ਜਦੋਂ Sonu Sood ਨੂੰ ਪਤਾ ਲੱਗਿਆ ਇਸ ਗੱਲ ਦਾ, ਉਹਨੇ ਕਿਹਾ ਕਿ ਇਨਸਾਨੀਅਤ ਹੋਣੀ ਜ਼ਰੂਰੀ ਹੈ ਨਾ, ਚਾਹੇ ਉਹ ਮੁਸਲਮਾਨ ਦਾ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਈਸਾਈ ਦਾ ਹੋਵੇ, ਚਾਹੇ ਉਹ ਬੁੱਧ ਦਾ ਹੋਵੇ, ਚਾਹੇ ਉਹ ਜੈਨੀ ਦਾ ਹੋਵੇ, ਲੇਕਿਨ ਨਾਂ ਤੋਂ ਕੀ ਲੈਣਾ, ਅਸਲ ਵਿੱਚ ਇਨਸਾਨੀਅਤ ਮਾਇਨੇ ਰੱਖਦੀ ਹੈ। ਉਹਦਾ ਜਿਹੜਾ ਵਿਸ਼ੇਸ਼ ਰੋਲ ਹੈ ਇੱਕ ਹਿਊਮਨ ਬੀਇੰਗ ਦੀ ਲਾਈਫ ਦੇ ਵਿੱਚ ਇਨਸਾਨੀਅਤ ਦਾ, ਯਾਨੀ ਕਿ ਹਿਊਮੈਨਿਟੀ ਦਾ। ਇਸ ਨੂੰ ਲੈ ਕੇ ਹੁਣ Kangana Ranaut ਨੇ ਇੱਕ ਹੋਰ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ, ਹਾਂ ਜੀ, ਹਲਾਲ ਨਹੀਂ ਹੋਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਹੈ। ਦੇਖੋ, ਹਮੇਸ਼ਾ ਹੀ ਕੋਈ ਨਾ ਕੋਈ ਪੁਆੜਾ ਪਾਉਂਦੀ ਰਹਿੰਦੀ ਹੈ Kangana Ranaut। ਫਿਲਮੀ ਅਦਾਕਾਰ ਵੀ ਰਹਿ ਚੁੱਕੀ ਹੈ ਅਤੇ ਮੌਜੂਦਾ ਸਾਂਸਦ ਹੈ ਹਿਮਾਚਲ ਤੋਂ, ਲੇਕਿਨ ਹਮੇਸ਼ਾ ਕੋਈ ਨਾ ਕੋਈ ਅਜਿਹੀ ਸ਼ੁਰਲੀ ਛੱਡ ਦਿੰਦੀ ਹੈ ਜਾਂ ਅਜਿਹਾ ਬਿਆਨ ਦੇ ਦਿੰਦੀ ਹੈ ਜਿਸ ਨਾਲ ਸਿਆਸਤ ਦੇ ਵਿੱਚ ਹਲਚਲ ਮਚ ਜਾਂਦੀ ਹੈ। ਪਿਛਲੇ ਦਿਨਾਂ 'ਚ ਜਦੋਂ ਉਸ ਨੂੰ ਥੱਪੜ ਵੱਜਿਆ ਸੀ ਕੁਲਵਿੰਦਰ ਕੌਰ ਦੇ ਕੋਲੋਂ ਚੰਡੀਗੜ੍ਹ ਦੇ ਏਅਰਪੋਰਟ ਤੇ, ਬਾਅਦ 'ਚ ਕੀ ਕਹਿੰਦੀ ਕਿ ਪੰਜਾਬ 'ਚ ਉਗਰਵਾਦ ਵੱਧ ਰਿਹਾ ਹੈ, ਪੰਜਾਬ ਵਿੱਚ ਅੱਤਵਾਦੀ ਵੱਧ ਰਹੇ ਨੇ। ਦੂਸਰੇ ਪਾਸੇ ਜਦੋਂ ਪੰਜਾਬ ਦੀਆਂ ਮਹਿਲਾਵਾਂ ਧਰਨਾ ਲਾਉਂਦੀਆਂ ਨੇ, ਮਾਤਾਵਾਂ ਸਾਡੀਆਂ, ਉਹਨਾਂ ਨੂੰ ਕਹਿ ਦਿੰਦੀਆਂ ਨੇ, ਇਹ ਕਹਿੰਦੀ ਹੈ ਕਿ 100 ਰੁਪਏ ਦਿਹਾੜੀ ਤੇ ਲੈ ਕੇ ਆਈਆਂ ਹੋਈਆਂ ਨੇ। ਮੰਨ ਲਓ ਇਸ ਤਰ੍ਹਾਂ ਦੇ ਵਿਵਾਦਿਤ ਬਿਆਨਾਂ ਦੇਣ ਦੇ ਕਾਰਨ ਇਹਨੂੰ ਮਿਲਦਾ ਕੀ ਹੈ? ਕਿ ਇਹ ਪੰਜਾਬ ਦੇ ਜਾਂ ਭਾਰਤ ਦਾ ਜਿਹੜਾ ਲਾਅ ਐਂਡ ਆਰਡਰ ਹੈ ਉਹ ਉਸ ਦੀ ਚੰਗੀ ਤਰ੍ਹਾਂ ਇਹਨੂੰ ਜਾਣੂ ਨਹੀਂ ਹੈ, ਜਾਗਰੂਕ ਨਹੀਂ ਹੈ, ਕੀ ਇਹ ਡੈਮੋਕ੍ਰੇਸੀ ਨੂੰ ਪਿਆਰ ਨਹੀਂ ਕਰਦੀ? ਹੁਣ ਐਮਪੀ ਬਣ ਚੁੱਕੇ ਨੇ, ਹੁਣ ਤੇ ਜ਼ਿੰਮੇਵਾਰੀਆਂ ਵੱਧ ਗਈਆਂ ਨੇ Kangana Ranaut ਦੀਆਂ। ਕੀ ਇਸ ਜ਼ਿੰਮੇਵਾਰੀ ਨੂੰ ਉਹ ਪੂਰੀ ਤਰ੍ਹਾਂ ਨਿਭਾ ਪਾਣਗੇ ਜਾਂ ਨਹੀਂ ਨਿਭਾ ਪਾਣਗੇ? ਪਿਛਲੇ ਦਿਨਾਂ 'ਚ ਕਹਿੰਦੀ ਕਿ ਮੈਨੂੰ ਸਰਵਸ਼੍ਰੇਸ਼ਠ ਅਵਾਰਡ ਮਿਲਣਾ ਚਾਹੀਦਾ ਹੈ ਮੈਂਬਰ ਆਫ ਪਾਰਲੀਮੈਂਟ the. Member of parliament ਦਾ ਸਰਵਸ਼੍ਰੇਸ਼ਠ ਅਵਾਰਡ ਤੇ ਕੋਈ ਹੁੰਦਾ ਹੀ ਨਹੀਂ। ਹਮੇਸ਼ਾ ਹੀ ਬੇਤੁਕੀਆਂ, ਬੇਮਤਲਬੀ ਗੱਲਾਂ ਕਰਦੀ ਰਹਿੰਦੀ ਹੈ, ਜਿਸ ਦੇ ਨਾਲ ਸਿਆਸਤ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੀ ਵਿਵਾਦਿਤ ਬਿਆਨਾਂ ਨੂੰ ਲੈ ਕੇ ਹਲਚਲ ਮਚ ਜਾਂਦੀ ਹੈ। Sonu Sood ਨੇ ਕੀ ਕਿਹਾ? ਜਿਹੜੇ ਫਿਲਮੀ ਐਕਟਰ ਨੇ, ਕੋਵਿਡ ਦੇ ਵਿੱਚ ਲੱਖਾਂ ਲੋਕਾਂ ਦੀ ਉਸਨੇ ਹੈਲਪ ਕੀਤੀ, ਲੱਖਾਂ ਲੋਕਾਂ ਨੂੰ ਆਪਦੇ ਕੋਲੋਂ ਪੈਸਾ ਲਾ ਕੇ ਰੁਜ਼ਗਾਰ ਦਿੱਤਾ।
ਉਸਨੇ ਸਿਰਫ ਇੱਕ ਇਨਸਾਨੀਅਤ ਦੀ ਗੱਲ ਕੀਤੀ ਹੈ ਕਿ ਨਾਮ ਦੇ ਨਾਲੋਂ ਸਭ ਤੋਂ ਵਧੀਆ ਹੈ ਇਨਸਾਨੀਅਤ। ਇਹ ਭੈਣ ਕਹਿ ਰਹੀ ਹੈ, Kangana Ranaut, ਨਵੀਂ ਬਣੀ ਸਾਂਸਦ, ਇਹ ਕਹਿੰਦੀ ਹੈ ਹਲਾਲ ਨਹੀਂ ਹੋਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਹੈ। ਹਲਾਲ ਨੂੰ ਛੱਡ ਕੇ ਇਨਸਾਨੀਅਤ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਬੇਤੁਕੇ ਬਿਆਨਾਂ ਦੇ ਨਾਲ ਕੰਗਣਾ ਹਮੇਸ਼ਾ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ ਅਤੇ ਉਸ ਨੂੰ ਸੋਸ਼ਲ ਮੀਡੀਆ ਤੇ ਬੜਾ ਵੱਡੇ ਪੱਧਰ ਤੇ ਜਿਹੜਾ ਹੈ ਟਰੋਲ ਕੀਤਾ ਜਾਂਦਾ ਹੈ। ਹੁਣ Sonu Sood ਨੂੰ ਲੈ ਕੇ ਅਤੇ Kangana Ranaut ਦੇ ਮਾਮਲੇ ਨੂੰ ਫਿਰ ਇੱਕ ਵਾਰ ਵਿਵਾਦਿਤ ਬਿਆਨ ਦਿੱਤਾ ਹੈ Kangana Ranaut ਨੇ ਕਿ ਹਲਾਲ ਨਹੀਂ ਹੋਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਹੈ। ਧੰਨਵਾਦ।